ਜਿੱਥੇ ਨਗਰ ਨਿਗਮ ਇਹ ਦਾਅਵਾ ਕਰਦੀ ਆ ਕਿ ਅਸੀਂ ਨਜਾਇਜ਼ ਕਬਜ਼ੇ ਹਟਾਉਂਦੇ ਆ, ਬਾਜ਼ਾਰਾਂ 'ਚ ਕਬਜ਼ੇ ਹਟਾਉਂਦੇ ਆ, ਇੱਥੇ ਦੇਖ ਲਓ ਐਡੀਆਂ ਗੱਡੀਆਂ ਸੈਂਕੜਾਂ ਦੇ ਵਿੱਚ ਲੱਗੀਆਂ ਹੋਈਆਂ, ਕੋਈ ਪੁੱਛ ਗਿੱਛ ਨਹੀਂ ਆ। ਇੱਥੇ ਬੇਸਿਕਲੀ ਪਾਰਕ ਬਣਨੀ ਆ, ਲੋਕਾਂ ਨੇ ਨਜਾਇਜ਼ ਇੱਥੇ ਗੱਡੀਆਂ ਲਾਈਆਂ ਹੋਈਆਂ ਵਾ। ਤੁਸੀਂ ਵੀ ਅੰਦਰ ਗੱਡੀ ਨੂੰ ਬਾੜ ਲਈ ਬਾਈ, ਕਿਉਂਕਿ ਇਹ ਕੋਈ ਪਾਰਕਿੰਗ ਤਾਂ ਹੈ ਨਹੀਂ ਭਾਜੀ।
ਲੋਕ ਲੋਕੀ ਲਾਉਣ ਕਿੱਥੇ ਗੱਡੀ, ਬਾਹਰ ਪੁਲਿਸ ਵਾਲੇ ਟੋਹ ਕਰ ਜਾ।
ਬਾਈ ਜੇਕਰ ਇੱਥੇ ਪੁਲਿਸ ਮੁਲਾਜ਼ਮ ਖੜੇ ਹੋਣ ਤਾਂ ਇੱਥੇ ਕੋਈ ਪਾਰਕਿੰਗ ਲਾਉਣ ਆਵੇ ਹੀ ਨਾ। ਆਹ ਦਿਖਾਓ, ਇੱਧਰ ਦਿਖਾ ਮੇਰਾ ਵੀਰ, ਲੈ ਕੇ ਆ। ਕਿੱਥੇ ਗੱਡੀ ਲਾਉਣ ਚੱਲੇ ਹੋ?
ਆਹ ਮੂਹਰੇ ਪੁਲ ਦੇ ਥੱਲੇ ਘੁੰਮਣਾ, ਮਾਨਕ ਵਾਲੇ ਸਟੈਂਡ ਪੁਲ ਦੇ ਥੱਲੇ।
ਪੁਲ ਦੇ ਥੱਲੇ ਤੇ ਗੱਡੀ ਲਾਉਣ ਲੱਗੇ ਆ?
ਹਾਂਜੀ।
ਇਹ ਪਾਰਕਿੰਗ ਥੋੜੀ ਕੋਈ।
ਨਹੀਂ, ਪਾਰਕਿੰਗ ਤਾਂ ਨਹੀਂ ਹੈਗੀ, ਸਾਨੂੰ ਵੀ ਪਤਾ ਪਾਰਕਿੰਗ ਨਹੀਂ ਹੈਗੀ।
ਆ ਤਾਂ ਫਿਰ ਪੁਲ ਥੱਲੇ ਕੀ ਕਰਨ ਆਏ ਹੋ?
ਉਹ ਕਹਿੰਦੇ ਪਾਰਕਿੰਗ ਇੱਧਰ,
ਗੱਡੀ ਕਿਹਨੇ ਕਿਹਾ ਪਾਰਕਿੰਗ?
ਆਹ ਸਾਹਮਣੇ ਬੰਦੇ ਖੜੇ ਨੇ।
ਭਾਜੀ ਇਹ ਪਾਰਕਿੰਗ ਨਹੀਂ ਹੈਗੀ ਇਹ ਸਰ। ਜੇਕਰ ਇੱਥੇ ਨਗਰ ਨਿਗਮ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕੋਈ ਸਖਤਾਈ ਕੀਤੀ ਹੋਵੇ ਜਾਂ ਕੋਈ ਰੋਕ ਟੋਕ ਕੀਤੀ ਹੋਵੇ, ਉੱਥੇ ਬਾਹਰ ਇੱਕ ਨੋ ਪਾਰਕਿੰਗ ਦਾ ਬੋਰਡ ਲਾਇਆ ਹੋਵੇ, ਇੰਨਾ ਕੁ ਬੋਰਡ ਲੱਗਣਾ ਵਾ ਤੇ ਬੋਰਡ ਹੀ ਲਾ ਰਹੇ ਹੋ ਤਾਂ ਸ਼ਾਇਦ ਲੋਕਾਂ ਨੂੰ ਪਤਾ ਲੱਗੇ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਜਸਪ੍ਰੀਤ ਜੀ।
ਬਾਈ ਅਸੀਂ ਇਹੀ ਗੱਲ ਕਵਰ ਕਰ ਰਹੇ ਹਾਂ ਕਿ ਇਹ ਕੋਈ ਪਾਰਕਿੰਗ ਤਾਂ ਹੈ ਨਹੀਂ ਗੀ, ਇੱਥੇ ਬੇਸਿਕਲੀ ਪਾਰਕ ਬਣਨੀ ਹੈ, ਲੋਕਾਂ ਨੇ ਨਜਾਇਜ਼ ਇੱਥੇ ਗੱਡੀਆਂ ਲਾਈਆਂ ਹੋਈਆਂ ਵਾ। ਤੁਸੀਂ ਵੀ ਅੰਦਰ ਗੱਡੀ ਨੂੰ ਬਾੜ ਲਈ ਬਾਈ, ਕਿਉਂਕਿ ਇਹ ਕੋਈ ਪਾਰਕਿੰਗ ਤਾਂ ਹੈ ਨਹੀਂ ਭਾਜੀ।
ਲੋਕ ਲੋਕੀ ਲਾਉਣ ਕਿੱਥੇ ਗੱਡੀ, ਬਾਹਰ ਪੁਲਿਸ ਵਾਲੇ ਟੋਹ ਕਰ ਜਾ।
ਬਾਈ ਨਾਲ ਹੀ ਇੱਥੇ ਗਾਂਹ ਨੂੰ ਜਾਓ, ਬੰਗਾ ਰੋਡ ਤੇ ਪਾਰਕਿੰਗ ਬਣੀ ਹੈ ਸਰਕਾਰੀ, ਬੜਾ ਵੱਡੀ ਪਾਰਕਿੰਗ ਬਣੀ ਹੋਈ ਹੈ ਜੀ, ਕਰੋੜਾਂ ਦੀ ਪਾਰਕਿੰਗ ਬਣਾਈ ਹੈ ਸਰਕਾਰ ਦੇ ਵੱਲੋਂ, ਨਗਰ ਨਿਗਮ ਵੱਲੋਂ ਪਾਰਕਿੰਗ ਬਣੀ ਹੈ ਜੀ ਉਹ।
ਬੋਰਡ ਬੂਡ ਲਿਖ ਕੇ ਲਾਉਣ, ਉਹਦਾ ਪਤਾ ਲੱਗੇ ਫਿਰ ਕਿੱਥੇ ਆ।
ਭਾਈ ਇੱਧਰ ਨਾ ਬੰਗਾ ਰੋਡ ਤੇ ਨਾਲ ਹੀ ਗਲੀ ਬੋਰਡ ਸਾਹਮਣੇ ਤੁਹਾਨੂੰ ਪਾਰਕਿੰਗ ਮਿਲਣੀ ਹੈ। ਇਹ ਜਿੰਨੇ ਲੋਕ ਆ ਜੀ ਇਹ ਸਾਰੇ ਦੇਖੋ, ਨਗਰ ਨਿਗਮ ਨੂੰ ਅਸੀਂ ਇਹੀ ਅੱਜ ਵੀਡੀਓ ਬਣਾ ਕੇ ਦੇ ਰਹੇ ਹਾਂ ਕਿ ਦੇਖੋ ਕਿੰਨੀਆਂ ਗੱਡੀਆਂ ਲੱਗੀਆਂ, ਨਗਰ ਨਿਗਮ ਇੱਥੇ ਧਿਆਨ ਨਹੀਂ ਦੇ ਰਿਹਾ। ਤੁਹਾਨੂੰ ਵੀ ਬੇਨਤੀ ਹੈ ਕਿਉਂਕਿ ਇਹ ਜੀ ਸਰਕਾਰੀ ਪ੍ਰਾਪਰਟੀ, ਇੱਥੇ ਪਾਰਕ ਬਣਨੀ, ਇੱਥੇ ਬੂਟੇ ਬਾਟੇ ਲੱਗਣੇ, ਲੇਕਿਨ ਗੱਡੀਆਂ ਵਿਹਲੀਆਂ ਹੋਣਗੀਆਂ ਤਾਂ ਹੀ ਲੱਗੂਗਾ ਜੀ ਇਹ।
ਚਲੋ
ਤੁਹਾਨੂੰ ਕੀ ਲੱਗਦਾ, ਕੀ ਵਿਚਾਰ ਵੈਸੇ ਤੁਹਾਡਾ ਕੀ ਵਿਚਾਰ ਆ?
ਨਹੀਂ, ਜੇ ਇੱਥੇ ਬਾਕੀ ਗੱਡੀਆਂ ਲੱਗਣਗੀਆਂ ਅਸੀਂ ਵੀ ਲਾ ਲਾਂਗੇ ਉੱਥੇ। ਹਾਂ ਤੁਹਾਨੂੰ ਇੱਥੇ
ਨਹੀਂ ਇਹ ਤੁਸੀਂ ਕਹਿੰਦੇ ਹੋ ਕਿ ਹੁਣ ਤੁਸੀਂ ਕਹਿੰਦੇ ਹੋ ਕਿ ਹੁਣ ਗੱਡੀ ਇੱਥੇ ਲਾਉਣੀ ਆ ਆਪਾਂ।
ਨਹੀਂ, ਅੱਜ ਤਾਂ ਇੱਥੇ ਹੀ ਲਾਵਾਂਗੇ।
ਚਲੋ ਜੀ, ਆਹ ਦੇਖ ਸਕਦੇ ਹੋ ਕਿ ਲੋਕ ਲੋਕਾਂ ਦਾ ਕੀ ਹਿਸਾਬ ਆ ਜੀ, ਕਹਿੰਦੇ ਜਿੱਥੇ ਇੰਨੀਆਂ ਗੱਡੀਆਂ ਲੱਗੀਆਂ ਇੱਕ ਗੱਡੀ ਹੋਰ ਲੱਗ ਜੂਗੀ। ਇੱਥੇ ਆਉਣ ਦਾ ਮੇਨ ਮਕਸਦ ਕੀ ਆ? ਨਗਰ ਨਿਗਮ ਦਾ ਦਫ਼ਤਰ ਬਿਲਕੁਲ ਸਾਹਮਣੇ ਆ, ਟ੍ਰੈਫਿਕ ਪੁਲਿਸ ਦਾ ਦਫ਼ਤਰ ਬਿਲਕੁਲ ਸਾਹਮਣੇ ਆ, ਲੇਕਿਨ ਕੋਈ ਰੋਕ ਟੋਕ ਨਹੀਂ ਆ, ਕੋਈ ਨਹੀਂ ਦੇਖਦਾ। ਇਹ ਜਿੱਥੇ ਅਸੀਂ ਖੜੇ ਆ ਫਗਵਾੜੇ ਦਾ ਮੇਨ ਹਾਈਵੇ ਪੁਲ ਆ ਜੀ, ਬੱਸ ਸਟੈਂਡ ਪੁਲ ਆ ਇਹ। ਆ ਜਿੰਨੀਆਂ ਗੱਡੀਆਂ ਉੱਥੋਂ ਦੀ ਐ ਧਾਕ ਮਰਾ ਦੇ ਆ ਬਾਈ ਹੁਣੇ ਵਿਚਾਰੇ, ਇਹ ਵੀ ਪਾਰਕਿੰਗ ਸਾਰੀ ਜਾਣੀ ਇੱਥੇ। ਇੱਥੇ ਪਾਰਕਿੰਗ ਦਾ ਰਾਹ ਬਣਨਾ ਹੀ ਨਹੀਂ, ਕਿਉਂ? ਜਿਹੜੀ ਸਰਕਾਰ ਦੇ ਵੱਲੋਂ ਇੱਕ ਸਰਕਾਰੀ ਪਾਰਕਿੰਗ ਬੰਗੇ ਰੋਡ ਤੇ ਬਣਾਈ ਗਈ ਆ, ਕਰੋੜਾਂ ਦੀ ਉਹ ਬਿਲਡਿੰਗ ਆ, ਬੇਸਮੈਂਟ ਪਾਰਕਿੰਗ ਆ, ਉਹਦੇ ਉੱਪਰ ਪਾਰਕਿੰਗ ਬਣਦੀ ਆ, ਉਹ ਕਰੋੜਾਂ ਦੀ ਬਿਲਡਿੰਗ ਮਿੱਟੀ ਹੋ ਰਹੀ ਆ, ਉਹਦਾ ਕੋਈ ਰੁਪਈਆ ਪੈਸਾ ਸਰਕਾਰ ਦੇ ਖਾਤੇ 'ਚ ਨਹੀਂ ਜਾ ਰਿਹਾ। ਲੇਕਿਨ ਇਹਦੇ 'ਚ ਗਲਤੀ ਕਿਹਦੀ ਹੈ? ਕਿਸੇ ਆਮ ਲੋਕ ਦੀ ਗਲਤੀ ਨਹੀਂ ਹੈ। ਜੇਕਰ ਇੱਥੇ ਪ੍ਰਸ਼ਾਸਨ ਖੜਾ ਹੋਵੇ, ਜੇਕਰ ਇੱਥੇ ਪੁਲਿਸ ਖੜੀ ਹੋਵੇ, ਜੇਕਰ ਇੱਥੇ ਪੁਲਿਸ ਮੁਲਾਜ਼ਮ ਖੜੇ ਹੋਣ ਤਾਂ ਇੱਥੇ ਕੋਈ ਪਾਰਕਿੰਗ ਲਾਉਣ ਆਵੇ ਹੀ ਨਾ। ਆਹ ਦਿਖਾਓ, ਇੱਧਰ ਦਿਖਾ ਮੇਰਾ ਵੀਰ, ਲੈ ਕੇ ਆ। ਇਹ ਗੱਡੀਆਂ ਸਾਰੀਆਂ ਲੱਗੀਆਂ ਪਾਰਕਿੰਗ ਦੇ ਵਿੱਚ, ਇੱਥੇ ਕੋਈ ਰੋਕ ਟੋਕ ਨਹੀਂ ਆ, ਕੋਈ ਕੁਝ ਨਹੀਂ ਆ। ਮਤਲਬ ਕੀ ਬਣਦਾ ਕਿ ਜੇਕਰ ਇੱਥੇ ਨਗਰ ਨਿਗਮ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕੋਈ ਸਖਤਾਈ ਕੀਤੀ ਹੋਵੇ ਜਾਂ ਕੋਈ ਰੋਕ ਟੋਕ ਕੀਤੀ ਹੋਵੇ, ਉੱਥੇ ਬਾਹਰ ਇੱਕ ਨੋ ਪਾਰਕਿੰਗ ਦਾ ਬੋਰਡ ਲਾਇਆ ਹੋਵੇ, ਇੰਨਾ ਕੁ ਬੋਰਡ ਲੱਗਣਾ ਵਾ ਤੇ ਬੋਰਡ ਹੀ ਲਾ ਰਹੇ ਹੋ ਤਾਂ ਸ਼ਾਇਦ ਲੋਕਾਂ ਨੂੰ ਪਤਾ ਲੱਗੇ। ਹੁਣ ਬਾਈ ਕਹਿੰਦਾ ਸਾਨੂੰ ਇੱਥੇ ਕੋਈ ਪਤਾ ਹੀ ਨਹੀਂ, ਕਹਿੰਦਾ ਮੈਂ ਬਾਹਰੋਂ ਆਇਆ ਸ਼ਾਪਿੰਗ ਕਰਨ ਆਇਆ ਜੀ, ਨਾ ਉੱਥੇ ਕੋਈ ਨੋ ਪਾਰਕਿੰਗ ਦਾ ਬੋਰਡ ਆ, ਨਾ ਪਾਰਕਿੰਗ ਦਾ ਬੋਰਡ ਲਾਇਆ। ਆਹ ਫਗਵਾੜੇ ਦਾ ਮੇਨ ਬੱਸ ਸਟੈਂਡ ਵਾਲਾ ਪੁਲ ਆ, ਆਹ ਥੱਲੇ ਜਿੰਨੀਆਂ ਗੱਡੀਆਂ ਲੱਗੀਆਂ ਸਾਰੀਆਂ ਦੇਖ ਲਓ ਜੀ।
ਇਹ ਤੁਹਾਨੂੰ ਸੈਂਕੜਾਂ ਦੀ ਗਿਣਤੀ ਦੇ ਵਿੱਚ ਗੱਡੀ ਦਿਖੂਗੀ ਕਿ ਇੱਧਰ ਬਾਈ ਨੂੰ ਪੁੱਛਦਾ ਕਿ ਹਾਂਜੀ, ਇੱਥੇ ਗੱਡੀ ਲਾਈ ਇਹਦਾ ਕਾਰਨ ਕੀ ਆ। ਬਾਈ ਸਤਿ ਸ੍ਰੀ ਅਕਾਲ ਜੀ,
ਭਾਈ ਪਾਰਕਿੰਗ ਹੈ ਨਹੀਂ ਤਾਂ ਲਾਈ ਹੋ ਆ ਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਨਡਾਲੋਂ ਤੋਂ ਜੀ, ਨਡਾਲੋਂ ਤੋਂ, ਹੁਸ਼ਿਆਰਪੁਰ ਤੋਂ ਜੀ।
ਨਰਾਣੇ ਤੋਂ। ਪਾਰਕਿੰਗ ਭਾਈ ਨਾਲ ਹੀ ਬਿਲਕੁਲ ਬਹੁਤ ਵੱਡੀ ਬਿਲਡਿੰਗ ਬਣੀ ਹੈ ਜੀ, ਸਰਕਾਰੀ ਪਾਰਕਿੰਗ ਬਣੀ ਹੋਈ ਉਹ,
ਅੱਛਾ ਭਾਈ, ਮੈਨੂੰ ਪਤਾ ਨਹੀਂ ਸੀ ਭਾਈ, ਸੋਰੀ।
ਤੁਹਾਨੂੰ ਪਤਾ ਹੀ ਨਹੀਂ ਹੈ ਨਾ
ਨਹੀਂ ਪਤਾ ਨਹੀਂ, ਪਿੰਡੋਂ ਆਏ, ਸਾਨੂੰ ਪਤਾ ਨਹੀਂ ਇਹਨਾਂ ਬਾਰੇ, ਤਾਂ ਇੱਥੇ ਹੀ ਸੀ ਤਾਂ ਆਪਾਂ ਇੱਥੇ ਲਾ ਲਈਏ ਗੱਡੀ। ਜੇ ਸਾਨੂੰ ਮੈਨੂੰ ਦੀਦੀ ਹੁੰਦੀ ਆਪਾਂ ਲਾ ਲੈਣੀ ਸੀ ਭਾਜੀ, ਇੱਦਾਂ ਦੇ ਕੋਈ ਚੱਕਰ ਨਹੀਂ ਹੈ।
ਵੀ ਨਾਲ ਆਹ ਦੇਖੋ, ਕਿਉਂਕਿ ਲੋਕਾਂ ਨੂੰ ਪਹਿਲੀ ਗੱਲ ਕੀ ਲੋਕੀ ਜਾਣੂ ਨਹੀਂ ਹੈਗੇ। ਹੁਣ ਜੇਕਰ ਬਾਈ
ਬੋਰਡ ਲੱਗਾ, ਕੋਈ ਬੋਰਡ ਵੀ ਲੱਗਾ ਹੋਵੇ ਨਾ, ਆਪਾਂ ਤਾਂ ਵੀ ਉਧਰ ਨੂੰ ਪਾ ਲੈਣੀ ਸੀ। ਉਧਰੋਂ ਹੀ ਆਇਆ ਮੈਂ, ਜੇ ਕੋਈ ਸਾਈਨਿੰਗ ਦਾ ਮੋੜ ਹੋਵੇ ਕਿ ਇੱਧਰ ਪਾਰਕਿੰਗ ਆ ਤਾਂ ਉਧਰ ਲਾ ਦੇਣੀ ਸੀ ਭਾਜੀ ਅਸੀਂ।
ਦੇਖੋ ਇਹ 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 ਵੀ ਇਹ ਵੀ ਵਿਚਾਰ ਆ, ਕਿਉਂਕਿ ਉਹ ਕਹਿੰਦੇ ਇੱਥੇ ਜੇ ਕੋਈ ਬੋਰਡ ਲੱਗਾ ਹੁੰਦਾ ਤਾਂ ਸ਼ਾਇਦ ਸਾਨੂੰ ਪਤਾ ਹੋਵੇ ਨਾ, ਤਾਂ ਕਿਉਂਕਿ ਇਹ ਸਾਹਮਣੇ ਨਗਰ ਨਿਗਮ ਦਾ ਦਫ਼ਤਰ ਆ ਜੀ, ਟ੍ਰੈਫਿਕ ਪੁਲਿਸ ਦਾ ਇੱਥੇ ਪੁਲਿਸ ਸਟੇਸ਼ਨ ਹੈਗਾ ਇੱਥੇ, ਲੇਕਿਨ ਕੋਈ ਨਿਗਰਾਨੀ ਨਹੀਂ ਹੈ। ਤੇ ਕੋਈ ਜਿੱਥੇ ਨਗਰ ਨਿਗਮ ਇਹ ਦਾਅਵਾ ਕਰਦੀ ਆ ਕਿ ਅਸੀਂ ਨਜਾਇਜ਼ ਕਬਜ਼ੇ ਹਟਾਉਂਦੇ ਆ, ਬਾਜ਼ਾਰਾਂ 'ਚ ਕਬਜ਼ੇ ਹਟਾਉਂਦੇ ਆ, ਇੱਥੇ ਦੇਖ ਲਓ ਇੱਧਰ ਸਾਹਮਣੇ ਪਾਸੇ ਜਿੰਨੇ ਤੁਹਾਨੂੰ ਤਿੰਨ ਤੋਂ ਚਾਰ ਬੈਂਕ ਦਿਖ ਜਾਣੇ ਆ, ਇਮੀਗ੍ਰੇਸ਼ਨ ਦਫ਼ਤਰ ਦੇਖ ਲੈਣੇ, ਪ੍ਰਾਈਵੇਟ ਆਫਿਸ ਦੇਖਣੇ ਨੇ। ਇਹਨਾਂ ਦੇ ਜਿੰਨੇ EMPLOYEE ਇੱਥੇ ਕੰਮ ਕਰਦੇ ਨੇ ਉਹਨਾਂ ਵਿੱਚੋਂ ਤੀਹ ਚਾਲੀ ਪਰਸੈਂਟ ਤਾਂ ਜਿਨ੍ਹਾਂ ਦੀਆਂ ਪੱਕੀਆਂ ਗੱਡੀਆਂ ਇਸ ਫਲਾਈਓਵਰ ਥੱਲੇ, ਯਾਨੀ ਕਿ ਬੱਸ ਸਟੈਂਡ ਵਾਲਾ ਮੇਨ ਫਲਾਈਓਵਰ ਫਗਵਾੜੇ ਦੀ ਗੱਲ ਕਰ ਰਹੇ ਹਾਂ ਜੀ, ਉਹਦੀਆਂ ਗੱਡੀਆਂ ਪੱਕੀਆਂ ਲੱਗਦੀਆਂ ਨੇ। ਅਸੀਂ ਵੀ ਅਪੀਲ ਕਰਦੇ ਕਿ ਨਗਰ ਨਿਗਮ ਕਿਤੇ ਨਾ ਕਿਤੇ ਏਸੀ ਵਾਲੇ ਕਮਰਿਆਂ ਚੋਂ ਬਾਹਰ ਨਿਕਲ ਕੇ ਇਹਨਾਂ ਵੱਲ ਵੀ ਧਿਆਨ ਦੇਵੇ ਵੀ ਜਿਹੜੇ ਨਜਾਇਜ਼ ਕਬਜ਼ੇ ਹੋ ਰਹੇ ਨੇ, ਜਿਹੜੀਆਂ ਨਜਾਇਜ਼ ਪਾਰਕਿੰਗਾਂ ਬਣ ਗਈਆਂ ਨੇ, ਕਿਉਂਕਿ ਜਿਹੜੀ ਪਾਰਕਿੰਗ ਸਰਕਾਰ ਦੇ ਵੱਲੋਂ ਬਣਾਈ ਗਈ, ਜੇਕਰ ਗੱਡੀਆਂ ਉੱਥੇ ਲੱਗਦੀਆਂ ਨੇ ਤਾਂ ਬਹੁਤ ਸਾਰੀਆਂ ਜਿੰਨਾ ਇਨਕਮ ਕਹਿ ਲਓ, ਇਨਕਮ ਸੋਰਸ ਜਿਹੜਾ ਉਹ ਕਿਤੇ ਨਾ ਕਿਤੇ ਸਰਕਾਰ ਦੇ ਖਾਤੇ ਪੈਂਦਾ। ਉੱਥੇ ਬੇਸਮੈਂਟ ਬਣੀ ਆ, ਘੱਟੋ ਘੱਟ ਦੋ ਤੋਂ ਤਿੰਨ ਮੰਜ਼ਿਲਾ ਜਿਹੜੀ ਉਹ ਪਾਰਕਿੰਗ ਬਣਾਈ ਗਈ ਹੈ ਆਮ ਲੋਕਾਂ ਦੀ ਸੁਵਿਧਾ ਦੇ ਲਈ, ਲੇਕਿਨ ਜੇਕਰ ਉਹ ਇਸਤੇਮਾਲ ਹੀ ਨਹੀਂ ਹੋਈ ਤਾਂ ਫਿਰ ਉਹ ਵੀ ਉੱਥੇ ਵੀ ਜਾਲੇ ਲੱਗ ਜਾਣਗੇ। ਉੱਥੇ ਖਾਲੀ ਪਾਰਕਿੰਗ 'ਚ ਕਿਸੇ ਨੇ ਨਹੀਂ ਵੜਨਾ, ਸਾਰੇ ਲੋਕਾਂ ਨੇ ਇੱਥੇ ਗੱਡੀ ਲਾ ਕੇ ਫ੍ਰੀ ਚੱਲ ਜਾ ਕਰਨਾ। ਬਾਈ ਹੁਣਾਂ ਨਾਲ ਇਹਨਾਂ ਨਾਲ ਗੱਲ ਕਰ ਲਈਏ, ਇਹ ਤਾਂ ਪੁਰਾਣੇ ਫਗਵਾੜੇ ਲੱਗਦੇ ਆ। ਬਾਈ ਰੁਕਿਓ ਦੋ ਮਿੰਟ, ਹੋਲਡ ਕਰੋ ਜੀ। ਤੁਸੀਂ ਕਿੱਥੇ ਗੱਡੀ ਲਾਉਣ ਚੱਲੇ ਹੋ?
ਭਾਜੀ ਉਹ ਮੂਹਰੇ,
ਆਹ ਬੰਦ ਕਰਿਓ ਜੀ ਮਾੜਾ ਜਿਹਾ, ਗਾਣੇ ਬੰਦ ਕਰ ਦਿਓ। ਕਿੱਥੇ ਗੱਡੀ ਲਾਉਣ ਚੱਲੇ ਹੋ?
ਆਹ ਮੂਹਰੇ ਪੁਲ ਦੇ ਥੱਲੇ ਘੁੰਮਣਾ, ਮਾਨਕ ਵਾਲੇ ਸਟੈਂਡ ਪੁਲ ਦੇ ਥੱਲੇ।
ਪੁਲ ਦੇ ਥੱਲੇ ਤੇ ਗੱਡੀ ਲਾਉਣ ਲੱਗੇ ਹੋ?
ਹਾਂਜੀ।
ਇਹ ਪਾਰਕਿੰਗ ਥੋੜੀ ਕੋਈ
ਨਹੀਂ, ਪਾਰਕਿੰਗ ਤਾਂ ਨਹੀਂ ਹੈਗੀ, ਸਾਨੂੰ ਵੀ ਪਤਾ ਪਾਰਕਿੰਗ ਨਹੀਂ ਹੈਗੀ।
ਆ, ਤਾਂ ਫਿਰ ਇੱਥੇ ਗੱਡੀ ਕਾਹਲੀ ਲਾਉਣ ਲੱਗੇ ਹੋ?
ਇਹ ਤਾਂ ਭਾਈ ਸਵਾਰੀ ਸਾਨੂੰ ਮਿਲਦੀ ਹੈ ਘੁੰਮਣਾ ਮਾਨਕਾ ਨੂੰ, ਅਸੀਂ ਉਹ ਲੈ ਕੇ ਜਾਂਦੇ ਹਾਂ।
ਤੁਸੀਂ ਗੱਡੀ ਇੱਥੇ ਲਾ ਤਾ, ਅੱਡਾ ਬਣ ਗਿਆ ਤਾਂ ਫੇਰ ਤਾਂ ਸਵਾਰੀਆਂ ਨੇ ਇੱਧਰ ਨੂੰ ਹੀ ਆਉਣਾ ਜੀ।
ਨਹੀਂ ਭਾਜੀ ਉਹ
ਇਹ ਦੇਖੋ, ਇਹ ਕੋਈ ਪਾਰਕਿੰਗ ਨਹੀਂ ਹੈਗੀ, ਨਾ ਗੱਡੀ ਖੜੀ ਕਰਨ ਦੀ ਜਗ੍ਹਾ ਆ।
ਹਾਂਜੀ ਹਾਂਜੀ ਠੀਕ ਆ ਜੀ।
ਮੇਨ ਸਾਡਾ ਕਹਿਣ ਦਾ ਭਾਵ ਹੀ ਇਹ ਆ, ਤੁਸੀਂ ਪੁਲ ਦੇ ਥੱਲੇ ਗੱਡੀਆਂ ਲਾਉਣ ਦੇ, ਕਿੰਨੀਆਂ ਗੱਡੀਆਂ ਲੱਗੀਆਂ, ਕਿੰਨੀਆਂ ਲੋਕੀ ਪਾਰਕਿੰਗ ਲਾਈ ਚੱਲੇ, ਇਹ ਤਾਂ ਗੱਡੀ ਪਾਰਕਿੰਗ ਲਾਉਣ ਦੀ ਜਗ੍ਹਾ ਹੀ ਨਹੀਂ ਹੈਗੀ ਜੀ ਇਹ।
ਇਹ ਤਾਂ ਮੰਨਦੇ ਤੁਹਾਡੀ ਗੱਲ, ਇੰਨੀਆਂ ਗੱਡੀਆਂ ਲੱਗੀਆਂ ਭਾਜੀ, ਅਸੀਂ ਕੋਈ ਇਕੱਲੇ ਨਵੇਂ ਥੋੜ੍ਹੀ ਲਾਉਣ ਲੱਗੇ ਜੀ।
ਤੁਸੀਂ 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 ਹੁਣ ਲਾਓ, ਤੁਸੀਂ ਹੁਣ ਗੱਡੀ ਲਾਉਂਗੇ ਇੱਥੇ
ਭਾਜੀ ਹੁਣ ਸਵਾਰੀ ਚੱਕਣੀ ਹੈ ਤੇ ਲਾਣੀ ਹੈ, ਸਵਾਰੀ ਖੜ੍ਹੀ ਹੈ ਤਾਂ।
ਕੋਈ? ਅੱਛਾ, ਤੁਹਾਡੇ ਕੋਲ ਕੋਈ ਪਰਚੀ ਪੁਰਚੀ ਲੈਂਦਾ ਇੱਥੇ ਥੱਲੇ ਗੱਡੀ ਲਾਉਣ ਦੀ?
ਕੋਈ ਕੋਈ ਪਰਚੀ ਨਹੀਂ ਜੀ, ਕੋਈ ਪੈਸਾ ਨਹੀਂ, ਕੋਈ ਪਰਚੀ ਨਹੀਂ।
ਕੋਈ ਪਰਚੀ ਕੋਈ ਕੁਛ ਇੱਥੇ ਲਾਈ ਜਾਂਦੇ ਹੋ?
ਹਾਂਜੀ ਭਾਜੀ।
ਬਾਈ ਕਿੱਥੋਂ ਆਏ ਹੋ ਜੀ?
ਅਸੀਂ ਹੁਸ਼ਿਆਰਪੁਰ ਤੋਂ।
ਇੱਥੇ ਕੀ ਕਰਨ ਆਏ ਹੋ?
ਉਹ ਇੱਥੇ ਮਿਲਣਾ ਸੀ ਕਿਸੇ ਦਾ।
ਨਹੀਂ ਨਹੀਂ, ਇੱਥੇ ਇੱਥੇ ਪੁਲ ਥੱਲੇ ਕੀ ਕਰਨ ਆਏ ਹੋ?
ਉਹ ਕਹਿੰਦੇ ਪਾਰਕਿੰਗ ਇੱਧਰ,
ਗੱਡੀ ਕਿਹਨੇ ਕਿਹਾ ਪਾਰਕਿੰਗ?
ਉਹ ਸਾਹਮਣੇ ਬੰਦੇ ਖੜੇ ਨੇ।
ਭਾਜੀ ਇਹ ਪਾਰਕਿੰਗ ਨਹੀਂ ਹੈਗੀ, ਇਹ ਸਰਕਾਰੀ ਜਗ੍ਹਾ, ਇੱਥੇ ਕੋਈ ਗੱਡੀਆਂ ਪਾਰਕ ਨਹੀਂ ਲੱਗਦੀਆਂ।
ਚਲ ਕੱਢ ਦਿੰਦੇ ਕੋਈ ਕੰਮ ਮੋੜ ਲੈਂਦੇ।
ਇਹ ਜੀ ਬੇਸਿਕਲੀ ਪਾਰਕ ਨਹੀਂ ਸੀ, ਜੋ ਉਹੀ ਗੱਲ ਕਰਨਾ ਹੈ ਕਿ ਪਾਰਕ ਨਹੀਂ, ਲੋਕਾਂ ਨੇ ਆਪਣੀ ਗੱਡੀਆਂ ਲਾਈਆਂ ਹੋਈਆਂ ਇੱਥੇ ਜੀ।
ਉਹ ਲੱਗੀ, ਅਸੀਂ ਵੀ ਦੇਖ ਕੇ ਆ ਗਏ ਲਾਣ ਯਾਰ, ਮੋੜ ਵਾਪਸ ਕਰ ਦਿੰਦੇ।
ਹੂੰ ਬਾਹਰ ਕੋਈ ਤੁਹਾਨੂੰ ਕਹਿੰਦੇ ਕਿਹਾ ਪਾਰਕਿੰਗ ਹੈ ਵੈਸੇ?
ਉਹ ਉੱਥੇ ਖੜੇ ਨੇ ਟੈਂਪੂ ਬੰਦੇ।
ਉਹ ਪਿੱਛੇ ਖੜਾ ਬਾਈ, ਉਹਨਾਂ ਨਾਲ ਵੀ ਕਰ ਲੈਣੀ ਗੱਲ। ਸੋ ਜਿਹੜੇ ਲੋਕ ਬਾਹਰ ਖੜੇ ਨੇ ਜਾਂ ਜਿਹੜੇ ਲੋਕ ਦੁਕਾਨਾਂ ਵਾਲੇ ਨੇ, ਬੈਂਕਾਂ ਵਾਲੇ ਨੇ, ਇਮੀਗ੍ਰੇਸ਼ਨ ਵਾਲੇ ਨੇ, ਜੇਕਰ ਉਹਨਾਂ ਦੇ ਕੋਈ ਕਲਾਇੰਟ ਆਉਂਦਾ ਤਾਂ ਅਗਲੇ ਕਹਿੰਦੇ ਭਾਈ ਸਾਹਮਣੇ ਪਾਰਕਿੰਗ ਆ, ਪੁਲ ਦੇ ਥੱਲੇ ਗੱਡੀ ਲਾ ਲਿਓ। ਕਿਉਂ? ਕਿਉਂਕਿ ਇੱਥੇ ਕੋਈ ਰੋਕ ਟੋਕ ਨਹੀਂ ਹੈਗੀ, ਨਾ ਤੁਹਾਡਾ ਰੁਪਈਆ ਨਾ ਕੋਈ ਪਰਚੀ, ਨਗਰ ਨਿਗਮ ਨੇ ਕੁਛ ਨਹੀਂ ਕਹਿਣਾ, ਤੁਸੀਂ ਜਾਓ ਜੀ ਭਾਈ ਆਰਾਮ ਨਾਲ ਗੱਡੀ ਲਾਓ ਤੇ ਦਫ਼ਤਰ ਜਾ ਕੇ ਆਰਾਮ ਨਾਲ ਬੈਠੋ, ਆਪਣਾ ਕੰਮ ਕਰਾਓ। ਸੋ ਇਹ ਕਿਤੇ ਨਾ ਕਿਤੇ ਮਿੱਥ ਬਣ ਗਈ ਆ। ਸੋ ਇਹ ਨਗਰ ਨਿਗਮ ਨੂੰ ਜਾਗਣਾ ਚਾਹੀਦਾ ਕਿ ਨਗਰ ਨਿਗਮ ਆਵੇ ਤੇ ਦੇਖੇ ਭਾਈ ਕਿੰਨੀਆਂ ਗੱਡੀਆਂ ਲੱਗੀਆਂ ਹੋਈਆਂ ਤੇ ਜੋ ਵੀ ਬਣਦਾ ਸਰਦਾ ਉਹ ਕਰੇ। ਜਿਹੜੀ ਸਰਕਾਰੀ ਪਾਰਕਿੰਗ ਆ ਉਧਰ ਲੋਕਾਂ ਨੂੰ ਭੇਜੇ, ਬਾਹਰ ਲਾਓ ਨੋ ਪਾਰਕਿੰਗ ਦਾ ਬੋਰਡ ਇੱਕ ਛੋਟਾ ਜਿਹਾ, ਕੌਣ ਅੰਦਰ ਆਊਗਾ? ਜਦ ਬੋਰਡ ਹੀ ਨਹੀਂ ਲੱਗਾ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਥੱਲੇ ਪਾਰਕ ਲੱਗੇ, ਕਹਿੰਦੇ ਗੱਡੀਆਂ ਲੱਗੀਆਂ, ਅਸੀਂ ਦੇਖ ਕੇ ਅਸੀਂ ਵੀ ਗਾਂਹ ਨੂੰ ਆ ਗਏ। ਸੋ ਆਪ ਨੂੰ ਜਿੰਨੇ ਨਗਰ ਨਿਗਮ ਜੀ ਨੂੰ ਅਪੀਲ ਅਸੀਂ ਕਰਦੇ ਹਾਂ, Saanjh Tv ਵੱਲੋਂ ਅਪੀਲ ਆ ਕਿ ਪਲੀਜ਼ ਥੋੜ੍ਹਾ ਜਿਹਾ ਬਾਹਰ ਆ ਕੇ ਆਪਣੇ ਦਫ਼ਤਰ ਦੇਖੋ ਕਿ ਪੁਲ ਥੱਲੇ ਕਿਸ ਤਰੀਕੇ ਨਾਲ ਗੱਡੀਆਂ ਲੱਗੀਆਂ ਹੋਈਆਂ, ਤਾਂ ਕਿ ਲੋਕਾਂ ਨੂੰ ਜਾਗਰੂਕ ਹੋਣ। ਬਾਹਰ ਇੱਕ ਛੋਟਾ ਜਿਹਾ ਬੋਰਡ ਲਾ ਦਿਓ ਨੋ ਪਾਰਕਿੰਗ, ਹੋਰ ਕੁਝ ਨਹੀਂ ਲੱਗਣਾ ਜੀ।